ਡਿੱਠੇ ਸਵੇਰ ਥਾਵ ਨਹੀਂ ਤੁਦ ਜੇ ਆ ਬੱਧੋ ਪੁਰਖ ਵਧਾਦੇ ਤਾਂ ਤੂੰ ਸੋਹਿਆ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਪਾਤਸ਼ਾਹ ਦਾ ਦਰ ਸਤਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜਿਹਦੇ ਦਰਸ਼ਨ ਇਸ਼ਨਾਣ ਲਈ ਹਰ ਸਿੱਖ ਦੁਨੀਆ ਦੇ ਕੋਨੇ-ਕੋਨੇ ਚ ਵੱਸਦਾ ਵੱਸਦਾ ਨਿਤ ਅਰਦਾਸ ਕਰਦਾ ਉਹਦੀ ਅਰਦਾਸ ਦੇ ਗੋਲ ਹੁੰਦੇ ਆ ਸਤਿਗੁਰਾਂ ਦੇ ਦਰ ਦੇ ਦਰਸ਼ਨ ਹੀ ਸੁਣਾ ਇਸ ਦਰਬਾਰ ਗਾ ਦੁਨੀਆ ਤੇ ਕੋਈ ਦਾਵ ਨਹੀਂ ਤੇ ਗੁਰੂ ਰਾਮਦਾਸ ਦੇ ਦਰ ਤੇ ਮਤਮਸਤਕ ਹੋਣ ਵਾਸਤੇ ਆਏ ਹਾਂ ਸਾਧਕਾਂ ਸ੍ਰੀ ਦਰਬਾਰ ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਸਾਧ ਸੰਗਤ ਨੂੰ ਨਮਸਤਕ ਹੋਏ ਆ। ਸ੍ਰੀ ਅਕਾਲ ਤਖਤ ਸਾਹਿਬ ਦੇ ਨਮਸਤਕ ਹੋਏ ਆ। ਸ਼ਹੀਦਾਂ ਦੇ ਸਥਾਨਾਂ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਫਿਰਕਸ ਸਿੰਘ ਜੀ, ਸੰਤ ਜਰਨੈਲ ਸਿੰਘ ਜੀ ਖਾਲਸਾ ਢਿੰਡਰਾਵਾਲੇ ਔਰ 1984 ਨੂੰ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਯਾਦਗਾਰੀ ਸਥਾਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਪਾਵਨ ਥਾਨ ਤੇ ਗੁਰਦੁਆਰਾ ਖੜਾ ਸਾਹਿਬ ਹਰੇ ਗੁਰਸਥਾਨਾਂ ਤੇ ਨਤਮਸਤਕ ਹੋਣਾ ਚਾਹੀਦਾ ਗੁਰੂ ਦੇ ਦਰਸ਼ਨ ਦੁਦਾਰੇ ਕੀਤੇ ਆ ਜਦੋਂ ਵੀ ਸਤਗੁਰ ਸੱਚੇ ਪਾਰਸ਼ਾ ਦਾ ਹੁਕਮ ਹੁੰਦਾ ਇਸ ਨਰ ਤੇ ਦਰਸ਼ਨ ਕਰਨ ਆਈਦਾ ਅੱਜ ਮੇਰੇ ਨਾਲ ਜਗਮਾਲ ਵਾਲੀ ਏਸਾਨ ਦੇ ਜੀ ਦਮਖੀ ਜਿਨ੍ਹਾਂ ਨੂੰ ਸ਼ਾਂਤ ਜੀ ਪੀਰ ਬਹਾਦਰ ਚੰਦ ਜੀ ਤੋਂ ਬਾਅਦ ਇਸਤਾਨ ਦੀ ਜ਼ਿੰਮੇਵਾਰੀ ਜਿਹੜੀ ਰੁੱਤੀ ਗਈ ਉਹ ਵੀ ਅੱਜ ਨਤਮਸਤਕ ਹੋਣ ਆਪਣੇ ਸਾਥੀਆਂ ਸਮੇਤ ਆਏ ਆ ਗੁਰੂ ਰਾਮਦਾਸ ਦੇ ਦਰ ਦੇ ਉੱਤੇ ਅਰਦਾਸ ਸਰਬੱਤ ਦੇ ਭਲੇ ਦੀ ਕਿਉਂਕਿ ਇਹ ਦਾਰਿਆ ਜਿੱਥੇ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੋਂ ਵਰਨਾ ਕੋ ਸਾਂਝਾ ਜਿੱਥੇ ਰੋਜ਼ਾਨਾ ਦੁਨੀਆਂ ਦੇ ਕੋਨੇ-ਕੋਨੇ ਚ ਆਵਾਜ਼ ਆਂਦੀ ਏਕ ਤਾਏ ਕਿਸਕੇ ਹੰਬਾਰਕ ਤੂੰ ਮੇਰਾ ਗੁਰਹਾਈ ਸੋ ਸਤਗੁਰ ਦੇ ਚਰਨਾਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਆ ਦਰਸ਼ਨ ਕੀਤੇ ਆ ਔਰ ਕੋਸ਼ਿਸ਼ ਰਹਿੰਦੀ ਆ ਕਿ ਜਿਹੜਾ ਕਦੇ ਨਹੀਂ ਆਇਆ ਤੇ ਮੇਰੇ ਨਾਲ ਉਹ ਵੀ ਆਏ ਆ ਜਿਹੜੇ ਕਦੇ ਨਹੀਂ ਸੀ ਆਏ ਬਹੁਤ ਸਾਰੇ ਸਰਧਾਲੂ ਜਿਹੜੇ ਆ ਭਾਵੇਂ ਕਿ ਬਾਬਾ ਗੁਰਿੰਦਰ ਸਿੰਘ ਇਹ ਤਾਂ ਪਹਿਲਾਂ ਵੀ ਕਈ ਵਾਰ ਆਏ ਦਰਸ਼ਨ ਕੀਤੇ ਹਨ ਤਾਂ ਪਹਿਲੇ ਜਿਹੜੇ ਸੀ ਬਾਬਾ ਰਕੀਰ ਸਾਹਿਬ ਉਹ ਵੀ ਕਈ ਵਾਰ ਦਰਸ਼ਨ ਕਰਕੇ ਗਏ ਸੀ ਤਾ ਕੋਸ਼ਿਸ਼ ਰਹਿੰਦੀ ਆ ਕਿਉਂਕਿ ਸਥਾਨ ਜਗਮਾਲਵਾਲੀ ਦੇ ਜਿਹੜੇ ਸ਼ਰਧਾਲੂ ਆ ਉਹ ਬਾੜ ਮੇਰ ਦੇ ਵਿੱਚੋਂ ਰਾਜਸਥਾਨ ਤੋਂ ਹਰਿਆਣਾ ਵੀ ਜਿਹੜੇ ਬਹੁਤ ਸਾਰੇ ਸ਼ਰਧਾਲੂ ਗੈਰ ਸਿੱਖ ਜਿਹੜੇ ਕਦੇ ਦਰਬਾਰ ਸਾਹਿਬ ਨਹੀਂ ਗਏ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਸਿੱਖਾਂ ਚ ਦਾ ਸਿੱਖੀ ਦਾ ਪ੍ਰਚਾਰ ਕਰਦੇ ਆ ਗੁਰਬਾਣੀ ਦਾ ਗੁਰਮਤਿ ਆ ਜਿਹੜੇ ਗੈਰ ਸਿੱਖ ਕਦੇ ਨਹੀਂ ਆਏ ਉਹਨਾਂ ਨੂੰ ਗੁਰੂ ਦੇ ਦਰ ਨਾਲ ਜੋੜਿਆ ਜਾਵੇ ਤੇ ਦਰਸ਼ਨ ਕਰਨ ਉਹ ਗੁਰੂ ਦੇ ਦਰ ਤੋਂ ਗੁਰੂ ਦੇ ਇਤਿਹਾਸ ਤੋਂ ਗੁਰੂ ਦੀ ਬਾਣੀ ਤੋਂ ਜਾਣੂ ਹੋਣ ਕਾਜ ਸਤਗੁਰ ਸੱਜੇ 파ਰਸ਼ਾਨੇ ਕਰਵਾ ਦਿੱਤੀ ਹੈ ਕਿਸ ਸਤਾਨ ਦੇ ਦਰਸ਼ਨ ਕਰ ਮਾਰਦੇ ਆਏ ਆਂ ਔਰ ਬਾਬਾ ਗੁਰਿੰਦਰ ਸਿੰਘ ਆਪਣੇ ਸਾਥ ਵਿੱਚ ਦਰਸ਼ਨ ਕਰਨਾ। ਬਤਿਸਬਤ ਦੇ ਫੋਟੋਆਂ ਵੀ ਸਾਡਾ ਜਿਹੜਾ ਦਰਸ਼ਨ ਕਰਨੇ ਉਹ ਹਮੇਸ਼ਾ ਹੀ ਦੇਖੋ ਜਿਹੜੀਆਂ ਗੱਲਾਂ ਸਾਡੇ ਵੀਰ ਆ ਕੋਈ ਹੋਰ ਥੋੜੀ ਆ ਪਰ ਜਦੋਂ ਬੈਠ ਕੇ ਗੱਲਬਾਤ ਹੁੰਦੀ ਫਿਰ ਸਮਝ ਆਉਂਦੀ ਆ ਕਿ ਕੀ ਗੱਲਬਾਤ ਆ ਕੀ ਨਹੀਂ ਆ ਬਹੁਤ ਸਾਰੇ ਤਾਂ ਇਸ ਕਰਕੇ ਕਿੰਤੂ ਪਰੰਤੂ ਕਰ ਰਹੇ ਕਿ ਡੇਰਾ ਸਰਸਾ ਗੁਰਮੀਤ RAM ਰਹੀਮ ਦਾ ਮੁਖੀ ਥਾਪਤਾਗ ਉਹਨਾਂ ਕੋਲ ਬਹੁਤ ਸਾਰੇ ਟੀਵੀ ਚੈਨਲ ਆਣ ਲਾਇਆ ਡੇਰਾ ਸਰਸਾ 'ਚ ਪਹੁੰਚੇ ਦਾਦੂਵਾਲ ਡੇਰਾ ਸਰਸਾ ਦਾ ਰਾਮ ਰਹੀ ਗੋਗਲਾ ਮੁਕੀ ਥਾਪਦਾ ਜਦੋਂ ਕਿ ਜਗਮਾਲ ਵਾਲੀ ਸਥਾਨ ਉਹਦੇ ਨਾਲੋਂ ਵੱਖਰਾ ਵਾ ਤੇਰੇ ਸਰਸੇ ਨਾਲ ਉਹਦਾ ਕੋਈ ਕੰਸਰਨ ਨਹੀਂ ਹੈ ਪਰ ਜਿਸ ਤਰ੍ਹਾਂ ਮੇਰੇ ਨਾਲ ਡੇਰਾ ਸਰਸਾ ਧੱਕੇਸ਼ਾਹੀ ਕਰਦਾ ਰਿਹਾ ਦੇਲਾਂ ਮੁਕਾਦਮੇ ਬਾਦਲਾਂ ਦੀ ਸ਼ਹਿਦ ਉਹ ਪਾਉਂਦੇ ਰਹੇ ਇਸੇ ਤਰ੍ਹਾਂ ਇਹ ਡੇਰਾ ਵੀ ਇਸ ਧੱਕੇਸ਼ਾਹੀ ਦਾ ਸ਼ਿਕਾਰ ਰਿਹਾ ਮੇਰੇ ਮੈਨੇਜਰ ਸਾਹਿਬ ਵਕੀਲ ਸਾਹਿਬ ਹਮੇਸ਼ਾ ਜਿਹੜਾ ਡੇਰਾ ਸਰਸਾ ਮੁਕੀ ਗੁਰਮੀਤ RAM ਰਹੀਮ ਸੀ ਇਹਨਾਂ ਨਾਲ ਵੀ ਧੱਕੇਸ਼ਾਹੀ ਕਰਦਾ ਰਿਹਾ ਇਹਨਾਂ ਦੇ ਸੇਵਕਾਂ ਦਾ ਨੁਕਸਾਨ ਵੀ ਕੀਤਾ ਉਸ ਇਲਾਕੇ ਦੇ ਸਰਸੇ ਇਲਾਕੇ ਦੇ ਸਭ ਨੂੰ ਪਤਾ ਮੇਰਾ ਸਥਾਨ ਸਰਸੇ ਜ਼ਿਲ੍ਹੇ ਦੇ ਵਿੱਚ ਆ ਮੇਰੇ ਗਵਾਂਢ ਦਾ 10-15 ਮਿੰਟ ਦਾ ਰਾਹ ਆ ਸੋ ਇਹ ਗੁਰੂ ਦੇ ਦਰ ਦੇ ਨਾਲ ਇੱਥੇ ਆ ਕੇ ਨਤਮਸਤਕ ਹੋਇਆ ਮੇਰੀ ਵੀ ਕੋਸ਼ਿਸ਼ ਰਹਿੰਦੀ ਆ ਮੇਰੀ ਵੀ ਇਹੀ ਕਿ ਕੋਈ ਚੰਗਾ ਆਦਮੀ ਜਿਹੜਾ ਸੰਸਥਾ ਨੂੰ ਚਲਾਵੇ ਸਥਾਨ ਨੂੰ ਚਲਾਵੇ ਗੁਰਮੀਤ RAM ਰਹੀ ਮਰਗਾ ਨਾ ਬਹਿ ਜਾਏ ਕੋਈ ਪਹਿਲਾਂ 20 ਸਾਲ ਉਹਦੇ ਨਾਲ ਲੜਦੇ ਰਹੇ ਆ ਜੇਲਾ ਮਕਾਦਮੇ ਫਿਰ ਕੋਈ ਰਾਮਰੀ ਮਰਗਾ ਬੈਠ ਜਾਏ ਤੇ ਫਿਰ 20 ਸਾਲ ਉਹਦੇ ਨਾਲ ਲੜਦੇ ਰੋ ਇਸ ਕਾਰਨ ਕਰਕੇ ਭਾਈਚਾਰਾ ਪਿਆਰ ਖਾਗ ਸਾਂਝਾ ਭਾਰਤ ਵਿੱਚ ਬਹੁਤ ਸਾਰੇ ਡੇਰੇ ਆ ਗੈਰ ਸਿੱਖ ਜਿਹੜਿਆਂ ਦੀ ਆਪੋ ਆਪਣੀਆਂ ਪਰੰਪਰਾਵਾਂ ਨੇ ਮर्याਦਾਵਾਂ ਨੇ ਪਰ ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੋਣਾ ਇਹ ਸਭ ਦਾ ਹੱਕ ਸਭ ਨੂੰ ਇੱਥੇ ਆਉਣਾ ਸੋ ਇਸ ਤਰ੍ਹਾਂ ਦੀ ਗੱਲਬਾਤ ਜਿਹੜੀ ਜਿਹੜੇ ਵੀਰਾਂ ਨੂੰ ਮੈਂ ਹਰੇਕ ਨੂੰ ਬੇਨਤੀ ਕਰਦਾ ਜਿੱਥੇ ਮਰਜ਼ੀ ਬੈਠ ਕੇ ਉਹ ਵਿਚਾਰ ਚਰਚਾ ਕਰਨ ਗੱਲ ਨੂੰ ਸਮਝਣ ਕਿ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਿੱਖਾਂ ਮੈਂ ਸਿੱਖ ਪ੍ਰਚਾਰਕਾਂ ਪੰਜ ਕਾਰ ਦੀ ਮਰਜ਼ਾਦਾ ਕੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੋਇਆ ਪਰ ਸਭ ਨੂੰ ਪਿਆਰ ਦੇ ਕਲਾਵੇ ਵਿੱਚ ਲੈਣਾ ਸਭ ਨਾਲ ਭਾਈਚਾਰਾ ਪਿਆਰ ਸੁਪਾਕ ਨਾ ਕੋ ਬੈਰੀ ਨਾ ਹੈ ਬਗਾਨਾ ਸਗਲ ਸੰਗ ਹਮਕੋ ਬਣਾਈ ਇਹ ਗੁਰੂ ਦਾ ਸਿਧਾਂਤ ਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਸੇਵਕ ਸਿੱਖਾਂ ਤੇ ਮਹਾਰਾਜ ਤੋਂ ਬਹਾਦਰ ਸ਼ਾਹ ਦੇ ਗੈਸੀਗੇ ਦਰਬਾਰ ਦੇ ਵਿੱਚ ਉਹਨਾਂ ਨੇ ਇਨਵਾਈਟ ਕੀਤਾ ਸੀ ਨਿਮੰਤਰਨ ਦਿੱਤਾ ਸਤਿਗੁਰ ਨੇ ਚਰਨ ਪਾਏ ਤਾਂ ਉੱਥੇ ਵੀ ਕਈ ਕੱਟੜ ਮੌਲਵੀ ਮਲਾਣੇ ਜਿਨ੍ਹਾਂ ਨੂੰ ਗੁਰੂ ਸਾਹਿਬ ਦਾ ਤੇ ਬਾਦਲ ਸਾਹਿਬ ਦਾ ਮੁਲਾਬ ਨਹੀਂ ਸੀ ਚੰਗਾ ਲੱਗਾ ਉਹਨਾਂ ਨੇ ਕਈ ਸਵਾਲ ਜਵਾਬ ਕੀਤੇ ਸੀ ਤਾਂ ਗੁਰੂ ਸਾਹਿਬ ਨੇ ਤੁਹਾਡਾ ਧਰਮ ਨੀਵਾ ਕੇ ਤੁਹਾਡਾ ਧਰਮ ਉੱਚਾ ਇਸਲਾਮ ਵੱਡਾ ਕੇ ਤੁਹਾਡਾ ਧਰਮ ਤਾਂ ਗੁਰੂ ਸਾਹਿਬ ਨੇ ਕਿਹਾ ਤੁਮ ਕੋ ਤੁਹਾਡਾ ਖੂ ਹਮ ਕੋ ਹਮਾਰਾ ਖੂ ਸੋ ਹਰੇਕ ਨੂੰ ਸਤਿਗੁਰ ਸੱਚੇ ਬਾਦਸ਼ਾਹ ਮਹਾਰਾਜ ਨੇ ਜਾਦੀ ਦੇਖੋ ਗੁਰੂ ਸਾਹਿਬ ਦਾ ਜਨੇਊ ਪਾਉਂਦੇ ਨਹੀਂ ਸੀ ਪਰ ਜਨੇਊ ਤੇ ਜਦੋਂ ਜ਼ਬਰ ਜ਼ੁਲਮ ਹੋ ਰਿਹਾ ਸੀਗਾ ਆ ਗੁਰੂ ਤੇਗ ਬਹਾਦਰ ਸਾਹਿਬ ਨੇ ਜਾ ਕੇ ਦਿੱਲੀ ਕੋ ਬਲੀਦਾਨ ਦਿੱਤਾ ਇਹਨਾਂ ਨਾਲ ਵੀ ਬੇਇਨਸਾਫੀ ਧੱਕੇਸ਼ਾਹੀ ਹੋਈ ਮੈਂ ਇਹਨਾਂ ਦੇ ਨਾਲ ਖੜਾ ਜਿਸ ਤਰ੍ਹਾਂ ਮੇਰੇ ਨਾਲ ਬੇਇਨਸਾਫੀ ਧੱਕੇਸ਼ਾਹੀ ਮੇਰਾ ਪੰਥ ਮੇਰੀ قوم ਸੰਗਤਾਂ ਮੇਰੇ ਨਾਲ ਖੜੀਆਂ ਸੋ ਇਸ ਕਾਰਨ ਕਰਕੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਸ਼ੰਕਾ ਉਹ ਜਦੋਂ ਮਰਜ਼ੀ ਬੈਠ ਕੇ ਗੱਲਬਾਤ ਕਰਦਾ ਹੁਣ ਗੁਰੂ ਸਾਹਿਬ ਜਾਣਦੇ ਆ ਗੁਰੂ ਸਾਹਿਬ ਜਾਣੀ ਜਾਣ ਕਿ ਅਸੀਂ ਤਾਂ ਉਹਨਾਂ ਨੂੰ ਲੈ ਗੁਰੂ ਦੇ ਦਰ ਤੇ ਆਏ ਜੇ ਤਾਂ ਅਸੀਂ ਸਿੱਖਾਣੋਂ ਡੇੜਿਆਂ ਦੇ ਜਾਣ ਦਾ ਕੋਈ ਪ੍ਰਚਾਰ ਕਰੀਏ ਜੇ ਤਾਂ ਹੁੰਦਾ ਕਿ ਜਿਹਦੇ ਡੇੜਿਆਂ ਤੇ ਜਾਂਦੇ ਆ ਉਹਨਾਂ ਨੂੰ ਗੁਰੂ ਦੀ ਸਿੱਖੀ ਨਾਲ ਜੋੜ ਰਹੇ ਆ। ਤੇਰਾ ਬਿਆਸ ਨੋ ਕੀ ਗੁਰੂ ਦੇ ਦਰ ਤੇ ਆਏ ਨਾਤਮਸਤ ਕੋਏ ਉਹਨਾਂ ਦੇ ਪੈਰੇ ਪੈਰ ਵੀ ਆਉਣ ਲੱਗੇ ਦੇਸ਼ ਵਿਦੇਸ਼ ਤੇ ਮੈਨੂੰ ਮਿਲਦੇ ਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਾਣ ਦਾ ਚਾਨਣ ਉਹਨਾਂ ਨੂੰ ਪ੍ਰਾਪਤ ਹੋਇਆ ਤੇ ਗੁਰਬਾਣੀ ਸਜਗ ਮੈ ਚਾਨਣ ਗੁਰੂ ਗ੍ਰੰਥ ਸਾਹਿਬ Swami Ram Pir ਤੇ ਦੰਡੀ ਸੰਿਆਸੀ ਦੰਡੀ ਪੰਥ ਦਾ ਮੁਖੀ ਸੀ ਜਦੋਂ ਉਹਨੇ ਗੁਰਬਾਣੀ ਬੜੀ ਇਤਿਹਾਸ ਬੜਿਆ ਔ ਗੁਰੂ ਦੇ ਦਰ ਨਾਲ ਜੁੜਿਆ ਤੇ ਉਹਨੇ ਕਿਤਾਬ ਲਿਖੀ ਸ਼੍ਰੋਮਣੀ ਕਮੇਟੀ ਵੱਲੋਂ ਸ਼ਫੀ ਮਿਲ ਜਾਂਦੀ ਆ ਕਿ ਸਰਵੋਤਮ ਗ੍ਰੰਥ ਗੁਰੂ ਗ੍ਰੰਥ ਸਾਹਿਬ ਸਰਵੋਤਮ ਪੰਥ ਖਾਲਸਾ ਪੰਥ ਔਰ ਉਹ ਵੀ ਗੁਰੂ ਦੇ ਦਰ ਨਾਲ ਸੋ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਜਿੱਥੇ ਸਿੱਖੀ ਤੇ ਸਿੱਖੀ ਦਾ ਪ੍ਰਚਾਰ ਕਰਨਾ ਸਿੱਖਾਂ ਤੇ ਗੈਰ ਸਿੱਖ ਜਿਹੜੇ ਕਦੇ ਸਿੱਖੀ ਬਾਰੇ ਇਤਿਹਾਸ ਬਾਰੇ ਬਾਣੀ ਬਾਰੇ ਨਹੀਂ ਜਾਣਦੇ ਉਹਨਾਂ ਨੂੰ ਬਾਣੀ ਨਾਲ ਜੋੜਨਾ ਇਹਨਾਂ ਨਾਲ ਵੀ ਘੰਟਿਆਂ ਬੱਧੀ ਸਾਡੀ ਬਾਣੀ ਬਾਰੇ ਵਿਚਾਰ ਚਰਚਾ ਪਹਿਲਾਂ ਵਕੀਲ ਸਾਹਿਬ ਸੀ ਉਹ ਕਦੇ ਦਾदू ਸਾਹਿਬ ਆ ਜਾਂਦੇ ਕਦੇ ਮੈਂ ਉਹਨਾਂ ਕੋਲੇ ਜਾ ਕੇ ਮੇਰੇ ਕੋ ਦੇਸ਼-ਵਦੇਸ਼ੋਂ ਵਿਦਵਾਨ ਆਏ ਉਹਨਾਂ ਨੂੰ ਉਹਨਾਂ ਨਾਲ ਸੈਟਿੰਗ ਕਰਾ ਕੇ ਗੁਰਬਾਣੀ ਦੀ ਮਹੱਤਤਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਵਡਿਆਈ ਔਰ ਇਹਨਾਂ ਨੇ ਵੀ ਆਪਣਾ ਜਿਹੜੇ ਹੈਗੇ ਆ ਸੌਂਗ ਕਿਉਂਕਿ ਸੂਕੀ ਗਾਉਂਦੇ ਵੀ ਸੀ ਔਰ ਇਹਨਾਂ ਨੇ ਸੰਸ਼ੇਰ ਮੈਰੀ ਦੇ ਨਾਲ ਇਹਨਾਂ ਨੇ ਵੀ ਸੌਂਗ ਜਿਹੜੇ 10 ਗੁਰੂਆਂ ਦੀ ਮਹਿਮਾ ਤੇ ਗੁਰੂ ਗ੍ਰੰਥ ਸਾਹਿਬ ਦੀ ਮਹਿਮਾ ਦੇ ਅੰਦਰ ਜਿਹੜੇ ਕਿ ਬਕਾਇਦਾ YouTube ਤੇ ਪਏ ਹੋਏ ਸੁਣ ਸਕਦੇ ਜਿੰਨਾ ਚਿਰ ਕਿਸੇ ਬਾਰੇ ਜਾਣਕਾਰੀ ਨਾ ਹੋਵੇ ਉਹਨਾਂ ਚਿਰ ਮੀਡੀਆ ਜਿਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ ਪਰ ਜਦੋਂ ਇਹ ਸਾਰੀ ਗੱਲਬਾਤ ਦਾ ਪਤਾ ਲੱਗੂ ਫਿਰ ਕਿਸੇ ਤਰ੍ਹਾਂ ਦਾ ਵੀ ਜਿਹੜਾ ਮੈਂ ਸਮਝਦਾ ਵੈਰ ਰੋਣੀ ਨਹੀਂ ਰਹਿ ਗਿਆ ਗੁਰੂ ਸਾਹਿਬ ਨੇ ਕਿਹਾ ਸਭ ਨਾਲ ਯਾਰੀ ਸਭ ਨਾਲ ਮਿੱਤਰਤਾ ਰੱਖੋ ਉਸ ਮਿੱਤਰਤਾ ਨੇ ਮਨੁੱਖਤਾ ਦਾ ਨੁਕਸਾਨ ਹੋਣੋਂ ਬਚਾਇਆ ਅੱਜ ਉੱਥੇ ਗੁਰਦੁਆਰਾ ਸਾਹਿਬ ਸਥਾਪਿਤ ਆ ਡੇਰਾ ਵਿਆਸ ਦੀ ਚਾਰਦੁਆਰੀ ਦੇ ਅੰਦਰ ਮਿੱਤਰਤਾ ਸਿੱਖੀ ਨੂੰ ਖੋਰਾ ਲਾਉਂਦੀ ਹੋਵੇ ਕੀ ਲੱਗਦੀ ਉਸ ਨਾਲ ਮਿੱਤਰਤਾ ਕਰਨੀ ਚਾਹੀਦੀ ਡੇਰਾ ਵਿਆਸ ਦੇ ਅੰਦਰ ਗੁਰਦੁਆਰਾ ਸਾਹਿਬ ਸਥਾਪਿਤ ਕਰਨਾ ਸਿੱਖੀ ਨੂੰ ਖੋਰਾ ਲਾਉਣਾ ਅੱਜ ਡੇਰਾ ਵਿਆਸ ਦੇ ਹਜ਼ਾਰਾਂ ਨਹੀਂ ਲੱਖਾਂ ਪੈਰੋਕਾਰ ਉਹ ਗੁਰਦੁਆਰਾ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਨੂੰ ਨਤਮ 15-20 ਹਜ਼ਾਰ ਤਾਂ ਉਹਨਾਂ ਦੇ ਪੈਰੋਕਾਰ ਉੱਥੇ ਹੀ ਰਹਿੰਦੇ ਆ ਜਿਹੜੇ ਪੱਕੇ ਤੌਰ ਤੇ ਤੇ ਹਜ਼ਾਰਾਂ ਲੱਖਾਂ ਆਉਂਦੇ ਆ ਉਹ ਗੁਰਦੁਆਰਾ ਸਾਹਿਬ ਜਾ ਕੇ ਨੰਦਮਸਤਕ ਹੁੰਦੇ ਤੇ ਉਹਨਾਂ ਦੇ ਆਨੰਦ ਕਾਰਜ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਦੋ ਗ੍ਰੰਥੀ ਸਿੰਘ ਅੰਮ੍ਰਿਤਧਾਰੀ ਉੱਥੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਦੇ ਆ ਤੇ ਇਹ ਤਾਂ ਗੁਰੂ ਦੀ ਸਿੱਖੀ ਦਾ ਪ੍ਰਚਾਰ ਪ੍ਰਸਾਰ ਹੁਣ ਇਸ ਜਾਰੀ ਮਿੱਤਰਤਾ ਦੇ ਵਿੱਚ ਟਕਰਾਅ ਟਲਿਆ ਜਿਹੜੀ ਮਨੁੱਖਤਾ ਦਾ ਨੁਕਸਾਨ ਹੋਣਾ ਉਹ ਬਚਿਆ ਔਰ ਉੱਥੇ ਗੁਰਦੁਆਰਾ ਸਾਹਿਬ ਸਥਾਪਿਤ ਹੋਇਆ ਗੁਰੂ ਗ੍ਰੰਥ ਸਾਹਿਬ ਦਾ ਕਦੇ ਦਰਸ਼ਨ ਜਿਨ੍ਹਾਂ ਨੇ ਕੀਤੇ ਉਹ ਦੱਸਦੇ ਬਹੁਤ ਸਾਰੀਆਂ ਪੰਥਕ ਸ਼ਖਸੀਅਤਾਂ ਨੇ ਵੀ ਉੱਥੇ ਜਾ ਕੇ ਉਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਆ ਕਿ ਅੱਜ ਕਿੰਨੀ ਮਰਜਾਦਾ ਨਾਲ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਚਾਰ ਚੱਲਦਾ ਹੁੰਦਾ ਵਾ ਉਹ ਗੁਰਦੁਆਰਾ ਸਾਹਿਬ ਸਥਾਪਿਤ ਹੋਇਆ ਸਾਡਾ ਹਮੇਸ਼ਾ ਹੀ ਇਹ ਮਿਸ਼ਨ ਰਹਿੰਦਾ ਕਿ ਅਸੀਂ ਤਾਂ ਗੁਰੂ ਸਾਹਿਬ ਦੀ ਬਾਣੀ ਦਾ ਵਜਨ ਵੀ ਆ ਕਿ ਜੋੜਨ ਹਾਰੋ ਸੰਤ ਨਾਨਕ ਪਾਦਰ ਪਗਰੋ ਅਸੀਂ ਸੰਤ ਤਾਂ ਨਹੀਂ ਸੰਤਾਂ ਦੇ ਚਰਨਾਂ ਦੀ ਧੂੜ ਵੀ ਨਹੀਂ ਸੰਤਾਂ ਦੀ ਸੰਗਤ ਕੀਤੀ ਆ ਕੋਈ ਕੋਸ਼ਿਸ਼ ਰਹਿੰਦੀ ਹੈ ਕਿ ਗੁਰੂ ਘਰ ਦੇ ਨਾਲ ਜੋੜਨਾ ਕਾਲਪੁਰਖ ਵਾਹਿਗੁਰੂ ਨਾਲ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨਾ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਜਿਹੜਾ ਸਿੱਸਾ ਤੁਸੀਂ ਜਿਹੜੇ ਕਿਹੜੇ ਡੋ ਦੀ ਇਹ ਕੁਛ ਡੇਰੇ ਤੁਸੀਂ ਕੰਫਿਊਜ਼ ਹੋ ਗਏ ਦੇਖੋ ਇਹੀ ਡੇਰੇ ਦੇ ਨਾਲ ਜਿਹੜਾ ਉਹਨਾਂ ਨੇ ਵੀ ਧੱਕੇਸ਼ਾਹੀ ਬੇਨਸਾਫੀ ਕੀਤੀ ਬਹੁਤ ਸਾਰੇ ਹੋਰ ਵੀ ਕਈ ਡੇਰੇ ਆ ਉਦਾਸੀ ਨਿਰਮਲਿ ਮਹਾਤਮਾ ਨਾਥ ਨੇ ਮੇਰੇ ਨਾਲ ਬੜਾ ਪਿਆਰ ਸਤਿਕਾਰ ਕਈਆਂ ਦੇ ਨਾਲ ਗੁਰਬਾਣੀ ਤੇ ਖੂਬ ਚਰਚਾ ਹੁੰਦੀ ਹੈ ਜਿਵੇਂ ਗੁਰੂ ਸਾਹਿਬ ਹਰ ਕੀ ਪੋੜੀ ਹਰ ਦਵਾਰ ਗਏ ਪੰਡਤਾ ਨਾਲ ਗੁਰੂ ਚਰਚਾ ਹੋਈ ਕਰਮ ਕਾਂਡ ਨੂੰ ਨਿਮਮ ਕਰਕੇ ਗਿਆਨ ਦਾ ਚਾਨਣ ਵੰਡਿਆ ਅਸੀਂ ਗੁਰੂ ਦੇ ਸਿੱਖ ਆ ਉਹ ਬਗਦਾਦ ਗਏ ਮਲਤਾਨ ਗਏ ਮਕਾਮਦੀਨਾ ਗਏ ਉਹਨਾਂ ਨੇ ਆਪਣੀ ਗੁਰੂ ਦੀ ਗੱਲ ਰੱਖੀ ਅਸੀਂ ਕਿਸੇ ਡੇਰੇ ਚ ਜਾਈਏ ਕਿਸੇ ਸਾਧੂ ਸੰਤ ਨਾਲ ਬੈਠੀਏ ਕਿਸੇ ਗੈਰ ਸਿੱਖ ਨਾਲ ਹੀ ਗੁਰੂ ਦੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਕਰਦੇ ਗੁਰਮਤ ਦੀ ਗੱਲ ਕਰਦੇ ਆ ਗੁਰੂ ਦੇ ਸਿਧਾਂਤ ਦੀ ਗੱਲ ਗੁਰੂ ਦੇ ਮਰਯਾਦਾ ਦੀ ਬਾਬਾ ਬਰਿੰਦਰ ਸਿੰਘ ਤੁਹਾਡੇ ਕੋਲ ਖੜੇ ਇਹਨਾਂ ਨੂੰ ਪੁੱਛੋ ਕਿੰਨੇ ਘੰਟਿਆਂ ਬਧੀ ਅੱਜ ਆਉਂਦਿਆਂ-ਆਉਂਦਿਆਂ ਇਹਨਾਂ ਦੇ ਟੈਲੀਫੋਨ ਤੇ ਕਈ ਗੁਰਬਾਣੀ ਦੇ ਐਪ ਜਿਹੜੇ ਸੀ ਉਹ ਡਾਊਨਲੋਡ ਕਰਾਏ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿਆਖਿਆਕਾਰਾਂ ਦੇ ਆਪਣਾ ਗਿਆਨੀ ਸਾਹਿਬ ਸਿੰਘ ਦਾ ਸਟਿੱਕ ਫਿਰ ਫਰੀਦਕੋਟੀ ਸਟਿੱਕ ਫਿਰ ਆ ਮਨਮੋਹਨ ਸਿੰਘ ਵਾਲਾ ਤੇ ਉਹ ਗੁਰਬਾਣੀ ਦੇ ਨਾਲ ਗੁਰਮਤ ਦੇ ਨਾਲ ਜੁੜਨ ਗੁਰਮਤ ਦੇ ਨਾਲ ਹੁਣ ਇਹਨਾਂ ਦੇ ਨਾਲ ਜਿਹੜੇ ਲੋਕ ਇਹਨਾਂ ਨੂੰ ਲਾਉਂਦੇ ਆ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਬਾਰੇ ਗੁਰਮਤ ਬਾਰੇ ਦੱਸਣਾ ਅਕਾਲਪੁਰਖ